ਐਡਾ ਸੋਹਣਾ ਸਰੂਪ ਜਿਹੜਾ ਦਮਾਲਾ ਸਜਾ ਕੇ ਲੱਤਾਂ ਦੇ ਨਾਲ ਬੈਠਾ ਮੈਂ। ਜੇ ਇੱਕ ਗਿਲਾ ਸ਼ਿਕਵਾ ਕਰਾਂ ਤਾਂ ਰਵਾਂ, ਪਹਿਲਾਂ ਮਨ ਨੇ ਕਿਹਾ ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਬੰਦੇ ਦੀ ਟੇਕ ਨਹੀਂ ਲੈਣੀ ਚਾਹੀਦੀ।
ਹੂੰ
ਦੇਵਨ ਕੋ ਏਕੈ ਭਗਵਾਨ, ਦੇਣ ਵਾਲਾ ਪਰਮੇਸ਼ਰ ਆ। ਕੋਈ ਕਿਸੇ ਨੂੰ ਦਾਨ ਕਰਕੇ ਸਰੂਪਾ ਪਵਾ ਲੈਂਦਾ, ਕਹਿੰਦਾ ਹੁੰਦਾ ਜੀ ਮੈਂ ਦਾਨ ਕੀਤਾ। ਜੇ ਤੈਨੂੰ ਦਾਨ ਕਰਨ ਜੋਗਾ ਉਹਨੇ ਕੀਤਾ ਫੇਰ ਹੀ ਕੀਤਾ, ਤੂੰ ਕੀ ਦੇ ਸਕਦਾ? ਬੰਦਾ ਕਿਸੇ ਨੂੰ ਕੁਛ ਨਹੀਂ ਦੇ ਸਕਦਾ। ਉਹ ਕੀ ਲਿਖਿਆ ਹੁੰਦਾ ਪਰਮੇਸ਼ਰ ਦਾ, ਉਹ ਜਿਹੜਾ ਲੇਖਾ ਜੋਖਾ ਇੱਥੇ ਆਪਾਂ ਕਰ ਰਹੇ।
ਹੂੰ ਦਮਾਲਾ ਬਹੁਤ ਸੋਹਣਾ ਸਜਾਇਆ ਹੈ।
ਹਾਂਜੀ, ਇਹ ਦਮਾਲਾ ਬਸ ਇਹੀ ਪੰਥ ਦੇ ਘੋੜਿਆਂ ਦੀ, ਪੰਥ ਦੀ ਕਿਰਪਾ ਵਾ ਜੀ, ਅਤੇ ਬਾਣੀ ਦੀ ਜਿਹੜੀ ਸ਼ਕਤੀ ਹੈ ਇੱਕ ਜਿਹੜੀ ਅੰਦਰ ਚੱਲ ਰਹੀ ਆ, ਉਹਦੇ ਨਾਲ ਚੜ੍ਹਦੀ ਕਲਾ ਦੇ ਨਾਲ ਇਹ ਪਹਿਰਾ ਚੱਲਣ ਡਿਆ ਸਾਰਾ।
ਹੂੰ
ਗਿਲਾ ਸ਼ਿਕਵਾ ਦੀ ਜਿਹੜੀ ਗੱਲ ਸੀਗੀ, ਗਿਲਾ ਸ਼ਿਕਵਾ ਕਹਿੰਦੇ ਜਿਸ ਕੇ ਦੀਏ ਰਹੇ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੇ ਆਏ।
ਹੂੰ
ਮਹਾਰਾਜ ਕਹਿੰਦੇ ਦਸ ਵਸਤੂ ਲੈ ਪਾਛੇ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ। ਦਸ ਭੀ ਨਾ ਦੇਹ ਏਕ ਭੀ ਹਿਰਲੇ, ਤੋ ਮੂੜਾ ਕਹੋ ਕਿਆ ਕਰੇ। ਹੁਣ ਜਿਹੜੀ ਤੁਸੀਂ ਗੱਲ ਕਹੀ ਸੀਗੀ ਕਿ ਉਹਨੂੰ ਪੁੱਛ ਕੇ ਦੇਖੋ ਜਿਹੜਾ ਪਿੰਡ ਜਿਹਨੇ ਪੈਂਡਾ ਕਰਨਾ ਉਹਦੀਆਂ ਲੱਤਾਂ ਨਹੀਂ, ਉਹਨੂੰ ਪੁੱਛ ਕੇ ਦੇਖੋ ਜਿਹਨੇ ਸਮਾਨ ਚੱਕਣਾ ਉਹਦੀਆਂ ਬਾਹਾਂ ਨਹੀਂ, ਉਹਨੂੰ ਪੁੱਛ ਕੇ ਦੇਖੋ ਜਿਹੜੀਆਂ ਤੁਸੀਂ ਲਫ਼ਜ਼ ਪਰਮੇਸ਼ਰ ਨੂੰ ਕਹਿ ਤਾਂ ਦਿੱਤੇ ਪਰ ਜਿਹਦੇ ਕੋਲ ਜ਼ਬਾਨ ਨਹੀਂ ਹੈਗੀ ਕਹਿਣ ਨੂੰ। ਇਹ ਸਾਰੀ ਇਸੇ ਪੰਕਤੀ ਦੇ ਉੱਤੇ ਢੁੱਕਦੀ ਆ ਕਿ ਜਿਹੜਾ ਦਸ ਵਸਤੂ ਲੈ ਪਾਛੇ ਪਾਵੇ, ਏਕ ਵਸਤ ਕਾਰਨ ਵਿਖੋਟ ਗਵਾਵੇ। ਪਰਮੇਸ਼ਰ ਬੰਦੇ ਨੂੰ ਦਸ ਵਸਤੂਆਂ ਦਿੰਦਾ। ਹੁਣ ਮੈਨੂੰ ਅੰਗ ਦਿੱਤੇ, ਪੈਰ ਦਿੱਤੇ, ਸਭ ਤੋਂ ਵੱਡੀ ਗੱਲ ਬੁੱਧੀ।
ਹੂੰ
ਹੁਣ ਬਹੁਤ ਲੋਕੀ ਪੈਸੇ ਵਾਲੇ ਆ, ਬੁੱਧੀ ਨਹੀਂ ਕਿਸੇ ਕੋਲ। ਜਿਹੜੀ ਪਰਮੇਸ਼ਰ ਨੇ ਬੁੱਧੀ ਦੇ ਦਿੱਤੀ, ਅੰਗ ਪੈਰ ਦਿੱਤੇ, ਜਿਹੜਾ ਆਪਣਾ ਪਰਮੇਸ਼ਰ ਨੂੰ ਸਮਝਣ ਦੀ, ਪਰਮੇਸ਼ਰ ਨੂੰ ਇੱਕ ਤਰ੍ਹਾਂ ਮਹਿਸੂਸ ਕਰਨ ਦੀ ਜਿਹੜੀ ਸ਼ਕਤੀ ਦਿੱਤੀ ਹੈ। ਅਤੇ ਜੇ ਮੈਂ ਹੁਣ ਪਰਮੇਸ਼ਰ ਨਾਲ ਇੱਕੋ ਹੀ ਗਿਲਾ ਰੱਖਾਂ ਕਿ ਮਹਾਰਾਜ ਮੈਨੂੰ ਹੱਥ ਨਹੀਂ ਦਿੱਤੇ, ਮਹਾਰਾਜ ਤੂੰ ਮੈਨੂੰ ਹੱਥ ਨਹੀਂ ਦਿੱਤੇ, ਮਹਾਰਾਜ ਮੈਨੂੰ ਹੱਥ ਨਹੀਂ ਦਿੱਤੇ, ਜੇ ਮੈਂ ਇਹੀ ਗੱਲ ਕਰੀ ਜਾਵਾਂ, ਇਹੀ ਗੱਲ ਕਰੀ ਜਾਵਾਂ, ਉਹ ਤੋਂ ਬਾਅਦ ਮੈਨੂੰ ਪੈਰ ਦਿੱਤੇ ਮਹਾਰਾਜ ਨੇ ਜਿਹਦੇ ਨਾਲ ਮੈਂ ਸਾਰਾ ਕੁਛ ਕਰ ਰਿਹਾ, ਏਕ ਵਸਤ ਕਾਰਨ ਵੀ ਖੋਟ ਗਵਾਵੇ। ਫਿਰ ਮੈਂ ਉਹ ਜਦ ਸ- ਗਿਲੇ ਸ਼ਿਕਵੇ ਸਾਰੀ ਜ਼ਿੰਦਗੀ ਕਰੀ ਜਾਵਾਂ, ਮਹਾਰਾਜ ਤੂੰ ਮੈਨੂੰ ਹੱਥ ਨਹੀਂ ਦਿੱਤੇ, ਜੇ ਕੱਲ੍ਹ ਨੂੰ ਮੇਰੇ ਕੋਲ ਮਹਾਰਾਜ ਪੈਰ ਵੀ ਖੋਹ ਲਵੇ,
ਹੂੰ
ਕੱਲ੍ਹ ਨੂੰ ਮੇਰੇ ਤੋਂ ਪੈਰ ਵੀ ਖੋਹ ਲਵੇ। ਅਤੇ ਏਕ ਵਸਤ ਕਾਰਨ ਵੀ ਖੋਟ ਗਵਾਵੇ, ਏਕ ਭੀ ਨਾ ਦੇ ਦਸ ਭੀ ਹਿਰਲੇ, ਤੋ ਮੂੜਾ ਕੋ ਕਿਆ ਕਰੇ। ਫਿਰ ਮੇਰੇ ਵਰਗਾ ਮੂਰਖ ਮੂਰਖ ਬਸ ਫਿਰ ਕਹਿੰਦਾ ਰਹਿ ਜਾਂਦਾ ਕਿ ਰੱਬਾ ਮੈਂ ਤੈਨੂੰ ਉਲਾਂਭੇ ਦੇ ਕੇ ਗਲਤ ਕੰਮ ਕੀਤਾ ਕਿ ਤੂੰ ਵੱਡਾ ਵਾ।
ਤੁਸੀਂ ਇੱਕ ਗੱਲ ਆਖ ਰਹੇ ਸੀ ਕਿ ਜਿੱਦਣ ਮੈਂ ਦਮਾਲਾ ਸਜਾਨਾ ਹੁੰਨਾ ਤਾਂ ਮੈਂ ਆਪਣੇ ਪੈਰਾਂ ਨਾਲ ਸਜਾ ਲੈਂਦਾ, ਕਿ ਜਿੱਦਣ ਰੱਬ ਨਾ ਕਰੇ ਕੋਈ ਉੱਚੀ ਨੀਚੀ ਉੱਚ ਨੀਚ ਗੱਲ ਹੋ ਜਾਵੇ ਤੇ ਮੇਰੇ ਤੋਂ ਪੈਰਾਂ ਨਾਲ ਦਮਾਲਾ ਨਾ ਸਜਾਇਆ ਜਾਵੇ ਜਾਂ ਮੈਨੂੰ ਬਾਣਾ ਪਾਉਣ ਵਿੱਚ ਕਿਸੇ ਦੀ ਮਦਦ ਲੈਣੀ ਪੈ ਪੈ ਜਾਵੇ, ਤਾਂ ਮੈਂ ਇਹੀ ਅਰਦਾਸ ਕਰਦਾ ਹੁੰਦਾ ਕਿ ਉਸ ਦਿਨ ਤੋਂ ਮੇਰਾ ਅਗਲਾ ਸਾਹ ਨਾ ਆਵੇ।
ਜੀ। ਇਹ ਬਚਨ ਸੱਚਾ ਵਾ, ਇਹ ਮੈਂ ਨਹੀਂ ਕਹਿੰਦਾ ਜੀ, ਇਹ ਬਾਣੀ ਕਹਿੰਦੀ ਹੈ ਕਿ ਕਿਸੇ ਬੰਦੇ ਦੀ ਟੇਕ ਜਿਹੜੀ ਤੱਕਣੀ ਉਹ ਬਹੁਤ ਮਾੜੀ ਗੱਲ ਆ।